ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜ਼ੀ ਸੂਈ ਵਹਿੜ ਸੇਲ ਲਈ ਲੈ ਕੇ ਆਏ ਜੀ। ਤੇ ਜਿਸ ਪਿੰਡ ਚੋਂ ਬਾਈ ਵੀਡੀਓ ਬਣਾ ਰਹੇ ਆ, ਪਿੰਡ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ। ਨੇੜੇ ਪਿੰਡ ਬਾਈ ਨੂੰ ਭਦੌੜ ਤੇ ਸਹਿਣਾ, ਇੱਧਰ ਛੰਨਾ ਗੁਲਾਬ ਸਿੰਘ ਵਾਲਾ ਪਿੰਡ ਰਹਿ ਜਾਂਦਾ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ? ਵਧੀਆ?
ਠੀਕ ਹੈ ਜੀ, ਵਧੀਆ।
ਨਾਮ ਤੇ ਮੋਬਾਈਲ ਨੰਬਰ?
ਨਾਂ ਗੋਰਾ ਸਿੰਘ ਜੀ, ਮੋਬਾਈਲ ਨੰਬਰ 98727 96।
ਠੀਕ ਆ ਬਾਈ। ਕਿਹੜਾ ਸੂਆ ਸੂਈ ਆ ਵਹਿੜ?
ਇਹ ਦੂਜਾ ਸੂਆ ਸੂਈ ਹੈ ਜੀ।
ਕਦੋਂ ਸੂਈ ਹੈ ਵੀਰੇ?
ਇਹ ਇਹਨੂੰ ਹੋ ਗਈ ਜੀ 8 ਦਿਨਾਂ ਦੀ ਸੂਈ ਵੀ ਹੈ।
ਬੱਚਾ ਕੀ ਆ ਮਗਰ?
ਬੱਚੀ ਹੈ ਜੀ।
ਬੱਚੀ ਬੜੀ ਚੰਗੀ ਹੈ।
ਹਾਂਜੀ।
ਬੱਚਾ ਬੱਚੀ ਨੂੰ ਜਨਮ ਦਿੱਤਾ, ਬੱਚੀ ਦੀ ਕੁਆਲਿਟੀ ਦੇਖੋ, ਬਹੁਤ ਚੰਗਾ ਬੱਚਾ ਦਿੱਤਾ ਕਰਮ ਵਾਲੀ ਨੇ। ਕਿਆ ਬਾਤ ਆ ਬਾਈ। ਤੇ ਕਿੰਨਾ ਦੁੱਧ ਬਾਈ ਹੁਣ?
ਦੁੱਧ ਜੀ 15 ਕਿਲੋ, 14 ਕਿਲੋ ਚੋ ਕੇ ਲੈ ਜੇ ਅਗਲਾ।
ਓਕੇ।
7 ਕਿਲੋ ਡੰਗ ਦਾ। ਠੰਡੀ ਸੀਲ ਆ, ਕੋਈ ਐ ਨਹੀਂ।
ਜਿਵੇਂ ਮਰਜ਼ੀ ਹੱਥ ਲਾਈ ਜਾਓ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ ਆ। ਧਾਰਾਂ ਮਾਰੀ ਦੇ ਫਿਰ?
ਧਾਰਾਂ ਮਾਰ ਦਿੰਦੇ ਆਪਾਂ, ਛੱਡ ਕੇ ਨਿਆਣਾ ਨਾ ਮਾਰ ਦਿੰਦੇ ਧਾਰਾਂ।
ਠੀਕ ਆ ਬਾਈ।
ਹਾਂ, ਲੈ।
ਜਿਵੇਂ ਮਰਜ਼ੀ ਹੱਥ
ਅਗਲਾ ਕਹਿੰਦਾ ਪਤਾ ਨਹੀਂ ਬੱਚੀ ਪਹਿਲਾਂ ਛੱਡ ਲਈ, ਤਾਂ ਮੈਂ ਹੱਥ ਫੇਰ ਕੇ ਦਿਖਾ ਦੇ।
ਸਹੀ ਗੱਲ ਆ ਬਾਈ।
ਹਾਂ।
ਥਣ ਹੀ ਬੜਾ ਚੰਗਾ ਲੱਗਿਆ ਹਨਾ ਕਰਮ ਵਾਲੀ ਨੂੰ। ਲੈ ਬਾਈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਨਾੜਾਂ ਨੂੜਾਂ ਤੇ ਲੇਵਾ ਇੱਕ ਨੰਬਰ ਆ। ਚੰਗਾ ਦੁੱਧ ਬਾਈ ਨੇ ਹੁਣ ਤਿਆਰ ਦੱਸਿਆ, ਲੇਵਾ ਪਛਾਣ।
ਦੁੱਧ ਹਜੇ 2 ਕਿਲੋ ਹੋਰ ਵਾਧੂ।
ਓਕੇ।
ਹਾਂ।
ਠੀਕ ਆ। ਬਾਕੀ ਸੇਵਾ ਸੰਭਾਲ ਹੋਊਗੀ।
ਹਾਂ।
ਹਨਾ, ਦੁੱਧ
ਬੇਸਮਾਈ ਚੁਆਈ ਵੀ ਆ ਵਿਚਾਰੀ, ਸੇਵਾ ਹੈ ਨਹੀਂ ਉਹਨਾਂ ਦੀ।
ਸਹੀ ਗੱਲ ਆ ਬਾਈ।
ਹਾਂ, ਗਰੀਬ ਜੇ ਘਰੋਂ।
ਠੰਡੀ ਬਹੁਤ ਆ ਨਾ।
ਠੰਡੀ ਤਾਂ ਬਾਹਲੀ ਹੈ, ਕੋਈ ਚੱਕਰ ਕੋਈ ਚੱਕਰ ਹੀ ਨਹੀਂ।
ਕਹਿਣਾ ਕਰਮ ਵਾਲੀ ਨੇ ਕੁਛ ਥਣ ਦੇਖੋ ਲੱਗਿਆ ਕਰਮ ਵਾਲੀ। ਆਏ ਹੱਥੀ ਚਵਾਈ ਵਾਲਾ ਥਣ, ਹੱਥੀ ਚੋ ਲੇ ਤੇ ਮਸ਼ੀਨ ਨਾਲ ਚੋ ਲੇ, ਇੱਕ ਨੰਬਰ ਥਣ, ਨਾੜ ਨੂੜ ਦੇਖ ਕਰਮ ਵਾਲੀ ਨੇ। ਲੈ ਚਵਾਈ ਬੜੀ ਪੋਲੀ ਆ ਨਾ, ਮੋਟਾ ਮੋਟਾ ਚੋਣਾ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਬਾਹਲਾ ਚੰਗਾ ਚੋਣ ਲੱਗਿਆ ਕਿ ਨਹੀਂ?
ਹਾਂ।
ਲੈ ਇੱਕ ਨੰਬਰ ਚੋਣ। ਨਿਬੜਦੀ ਹੈ ਚਵਾਈ ਤੱਕ ਨਹੀਂ?
ਹਾਂ, ਆ ਕੇ ਅਗਲਾ ਆਪਦੀ ਚੈੱਕ ਕਰਕੇ ਲਿਆਵੇ ਯਾਰ।
ਸਹੀ ਗੱਲ ਆ।
ਕੋਈ ਚੱਕਰ ਨਹੀਂ ਆਪਾਂ ਨੂੰ। ਲੈ।
ਚੋਣ ਚਵਾ ਕਰਮ ਵਾਲੀ ਦਾ ਇੱਕ ਨੰਬਰ, ਠੰਡੀ ਸੀਲ।
ਥਣ ਥੁਣ ਦਿਖਾ ਦੇ, ਬਾਕੀ ਪਸਮਾ ਹੁਣ ਕਰਿਆ ਹੀ।
ਪਸਮਾ ਹੁਣ ਕਰੇ ਦੇਖੀ, ਕੱਲਾ ਕੱਲਾ ਥਣ ਹੈ, ਪੂਰੀ ਵਿੱਥੀ ਤੇ ਪਿਆ ਗਾ। ਖੋਲ ਦੇ ਮਾੜੀ, ਤੋਰ ਦੀ। ਵੱਡੀ ਗੱਲ ਬੱਚਾ ਮਗਰ ਬੱਚੀ ਆ ਬਾਈ, ਦੋ ਨਗ ਮਿਲ ਜਾਣੇ ਆ, ਕਿਉਂ ਬੱਚੀ ਨੇ ਵੀ ਕਰਮ ਵਾਲੀ ਨੇ ਸਾਲ ਡੇਢ ਸਾਲ ਨੂੰ ਨਾਲ ਹੀ ਤਿਆਰ ਹੋ ਜਾਣਾ। ਫੇਸ ਫੂਸ ਦੇਖੋ ਕਰਮ ਵਾਲੀ ਦਾ ਬੜਾ ਚੰਗਾ।
ਬਰੀਡ ਵਾਲੀ ਆ।
ਬਾਕੀ ਤੋਰਾ ਚੈੱਕ ਕਰ ਲਓ। ਹਾਂ, ਬਰੀਡ ਫੁੱਲ ਆ ਕਰਮ ਵਾਲੀ।
ਬਰੀਡ ਫੁੱਲ ਆ, ਗੱਲ ਕਰ ਬਸ ਥੋੜੀ ਸਾਂਭੀ ਨਹੀਂ ਬੈਠਦਾ, 60,000 ਦੀ ਸੀ।
ਸਹੀ ਗੱਲ ਆ ਬਾਈ।
ਹਾਂ। ਲੇਵਾ ਲੂਵਾ ਦਿਖਾ ਦੇ ਸਾਈਡਾਂ ਸਾਈਡਾਂ ਤੋਂ, ਇਧਰੋਂ ਦਿਖਾ ਦੇ।
ਲੇਵਾ ਇੱਕ ਨੰਬਰ ਆ ਬਾਈ ਕਰਮ ਵਾਲੀ ਦਾ, ਲੈ ਕਿਆ ਬਾਤ।
ਆ ਜਾ।
ਕੀ ਮੁੱਲ ਆ ਫਿਰ ਜਾਇਜ਼ ਖਿੱਚ ਕੇ?
ਮੁੱਲ ਕਰਾਉਣਾ ਤਾਂ 45,000 ਆ।
ਠੀਕ ਹੈ ਜੀ।
40 ਤੱਕ ਦੀ ਦੇਵਾਂਗੇ।
ਮੁੱਲ ਕਰਾਉਣਾ ਬਾਈ ਕਹਿੰਦਾ 45,000 ਕਰਾ ਲਓ, 41,000 ਦੀ ਵਹਿੜ ਆ ਜਿਹੜੀ ਦੇ ਦਿਆਂਗੇ।
ਦਿਖਾ ਦਾ ਲੇਵਾ ਲੂਵਾ।
ਲੇਵਾ ਚੈੱਕ ਕਰੋ।
ਲੈ।
ਬੜੀ ਪੂਛ ਜੀ ਮੜੀ ਬਾਈ। ਲੈ ਬਹੁਤ ਸੋਹਣਾ ਅਡਰ ਹੈ ਨਾ।
ਲੈ।
ਬਾਕੀ ਚਵਾਈ ਹੋਈ ਵੀ ਹੋਊ ਹੁਣ?
ਹਾਂ, ਚਵਾਈ ਹੋਈ ਹੈ।
ਠੀਕ।
ਤੜਕੇ 5:30 ਵਜੇ ਚੋਈ।
5:30 ਵਜੇ ਚੋਈ ਆ ਬਾਈ ਨੇ ਸਵੇਰੇ। ਹਾਂ। ਹੁਣ ਜਿਹੜਾ ਟਾਈਮ ਆ 9:03 ਹੋ ਗਏ, 11 ਤਰੀਕ ਅੱਜ। ਠੀਕ ਹੈ ਕਿ ਨਹੀਂ ਬਾਈ? ਅਡਰ ਉਡਰ ਬਹੁਤ ਚੰਗਾ। ਧੰਨਵਾਦ ਜੀ।